ਉਹ ਸਾਹਮਣੇ ਉਹ ਜਿਹੜੀ ਫਲਾਹੀ ਤੁਸੀਂ ਵੇਖ ਰਹੇ ਜੇ, ਉਸ ਫਲਾਹੀ ਦਾ ਸਾਰਾ ਇਤਿਹਾਸ ਆ ਇੱਥੇ।
I just wanna be with you.
So hey, good morning guys, welcome to my new vlog. And guys, ਅੱਜ ਤੋਂ ਅਸੀਂ ਪੰਜਾਬੀ 'ਚ ਵਲੋਗ ਬਣਾਉਣਾ ਸ਼ੁਰੂ ਕਰ ਰਹੇ ਹਾਂ, because guys, ਬਹੁਤ ਸਾਰੇ ਮੇਰੇ ਦੋਸਤ, ਨਾਲੇ ਮੇਰੇ ਘਰ ਦੇ ਤੇ ਨਾਲੇ ਹੋਰ ਰਿਸ਼ਤੇਦਾਰ ਬਹੁਤ ਸਾਰੇ ਮੈਨੂੰ ਕਹਿੰਦੇ ਸੀ ਕਿ ਬਾਈ, ਤੂੰ ਹਿੰਦੀ 'ਚ ਵਲੋਗ ਬਣਾਉਣਾ ਵਾ ਤੇ ਇੰਨੀ ਸਮਝ ਨਹੀਂ ਲੱਗਦੀ, ਕਿਉਂਕਿ ਗਾਇਸ, ਜਿੱਦਾਂ ਹੁਣ ਹਿੰਦੀ ਲੋਕਾਂ ਨੂੰ ਪੰਜਾਬੀ ਦੀ ਘੱਟ ਸਮਝ ਲੱਗਦੀ ਆ, ਇਸ ਤਰ੍ਹਾਂ ਹੀ ਆਪਣੇ ਪੰਜਾਬੀ ਲੋਕਾਂ ਨੂੰ ਪੰਜਾਬੀ ਦੀ ਜ਼ਿਆਦਾ ਸਮਝ ਲੱਗਦੀ, ਹਿੰਦੀ ਦੀ ਘੱਟ ਲੱਗਦੀ ਆ। ਇਸ ਲਈ ਆਪਾਂ ਅੱਜ ਤੋਂ ਪੰਜਾਬੀ 'ਚ ਵਲੋਗ ਸ਼ੁਰੂ ਕਰਨ ਲੱਗੇ ਆ। ਤੇ ਅੱਜ ਮੈਂ ਤੇ ਹਰਸ਼ ਦੋਵੇਂ ਗੁਰਦੁਆਰਾ ਫਲਾਹੀ ਸਾਹਿਬ ਜਾਵਾਂਗੇ, ਉੱਥੋਂ ਦਾ ਵਲੋਗ ਤੁਹਾਨੂੰ ਦੱਸਾਂਗੇ, ਉੱਥੋਂ ਦਾ ਇਤਿਹਾਸ ਕੀ ਆ, ਫਲਾਹੀ ਸਾਹਿਬ ਕੱਲ੍ਹ ਹੀ ਨਾਂ ਪਿਆ, ਇਸ ਲਈ ਆਪਾਂ ਜਾਵਾਂਗੇ। ਤੇ ਅੱਜ ਤੋਂ ਗਾਇਸ ਆਪਾਂ ਚਾਲੂ ਕਰਨ ਲੱਗੇ ਆ, ਇੱਕ ਰੂਟੀਨ ਚਾਲੂ ਕਰਨ ਲੱਗੇ ਆ ਮੈਂ ਤੇ ਹਰਸ਼। ਜਿੱਦਾਂ ਹੁਣ ਆਪਾਂ ਆਪਣੇ ਇੱਥੋਂ ਦੇ ਇਤਿਹਾਸਿਕ gurdwara sahib ਆ ਜਿੰਨੇ ਵੀ, ਆਪਾਂ ਉਹ ਦੱਸਾਂਗੇ ਵੀ ਪਪੂਲਰ gurdwara sahib, ਜਿੱਦਾਂ ਆਪਣੇ ਕੰਧ ਸਾਹਿਬ ਆ, ਗੁਰਦੁਆਰਾ ਫਲਾਹੀ ਸਾਹਿਬ ਆ ਤੇ ਅੱਗੇ ਨਾਗਿਆਣਾ ਸਾਹਿਬ, ਇੱਦਾਂ ਦੇ ਆਪਾਂ ਉੱਥੇ ਜਾ ਕੇ ਤੁਹਾਨੂੰ ਇਤਿਹਾਸ ਦੱਸਿਆ ਕਰਾਂਗੇ। ਤੇ ਅੱਜ ਤੇ ਆਪਾਂ ਪਹਿਲਾਂ ਗੁਰਦੁਆਰਾ ਫਲਾਹੀ ਸਾਹਿਬ ਚੱਲੇ ਆ। ਤੇ ਜਿੰਨਿਆਂ ਨੇ ਪਹਿਲਾਂ ਗੁਰਦੁਆਰਾ ਫਲਾਹੀ ਸਾਹਿਬ ਦਾ ਪਹਿਲਾਂ ਵੇਖ ਚੁੱਕੇ ਆ ਤੇ ਉਹਨਾਂ ਨੂੰ ਬਹੁਤ ਬਹੁਤ ਧੰਨਵਾਦ, ਪਰ ਜਿੰਨਿਆਂ ਨੇ ਨਹੀਂ ਹਜੇ ਤੱਕ ਵੇਖਿਆ, ਜਿਹੜੇ ਨਿਊ ਵਿਊਅਰ ਹੋਣੇ, ਉਹਨਾਂ ਨੇ ਨਹੀਂ ਵੇਖਿਆ, ਇਸ ਲਈ ਉਹਨਾਂ ਨੂੰ ਦੱਸਣ ਲਈ ਆਪਾਂ ਫੇਰ ਗੁਰਦੁਆਰਾ ਫਲਾਹੀ ਸਾਹਿਬ ਜਾਵਾਂਗੇ ਮੈਂ ਤੇ ਹਰਸ਼। ਹਰਸ਼ ਅਜੇ ਗਿਆ ਵਾ, ਆਪਣੇ ਸਕੂਲ ਗਿਆ ਵਾ, ਕਿਉਂਕਿ ਉਸ ਦਾ ਅੱਜ ਪੇਪਰ ਸੀ ਤੇ ਜਦੋਂ ਪੇਪਰ ਕਰਕੇ ਆਏਗਾ ਤੇ ਫਿਰ ਆਪਾਂ ਇਕੱਠੇ ਜਾਵਾਂਗੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਕਰ ਦਿਓ, ਕਿਉਂਕਿ ਗਾਇਸ, ਤੁਸੀਂ ਸਪੋਰਟ ਕਰੋਗੇ ਤਾਂ ਹੀ ਤੇ ਆਪਾਂ ਗਰੋ ਹੋਵਾਂਗੇ। ਇਸ ਲਈ ਇਸ ਵਲੋਗ ਨੂੰ ਸ਼ੇਅਰ ਜ਼ਰੂਰ ਆਪਣੇ ਦੋਸਤਾਂ ਨਾਲ ਕਰਿਓ ਜਿਨ੍ਹਾਂ ਨੂੰ ਗੁਰਦੁਆਰਾ ਫਲਾਹੀ ਸਾਹਿਬ ਬਾਰੇ ਨਹੀਂ ਪਤਾ ਹਜੇ। ਤੇ ਧੰਨਵਾਦ ਤੁਹਾਡਾ, ਹੁਣ ਤੋਂ ਆਪਾਂ ਪੰਜਾਬੀ 'ਚ ਬਣਾਇਆ ਕਰਾਂਗੇ। ਤੇ ਚਲੋ ਚੱਲਦੇ ਹਾਂ ਜੀ, ਬਾਅਦ 'ਚ ਹਰਸ਼ ਆਉਂਦਾ ਵਾ। ਤੇ ਗਾਇਸ, ਹੁਣ ਆਪਣੇ ਨਾਲ ਜਸ਼ਨ ਵੀ ਜੁੜ ਚੁੱਕਿਆ ਹੈ। ਜਸ਼ਨ, ਕੀ ਹਾਲ ਆ? ਵਧੀਆ ਵਾ?
ਵਧੀਆ ਵਧੀਆ ਭਾਜੀ।
ਵਧੀਆ। ਤੇ ਗਾਇਸ, ਜਸ਼ਨ ਨਾਲ ਹੁਣ ਆਪਾਂ ਬਾਹਰ ਨੂੰ ਚੱਲਦੇ ਹਾਂ ਥੋੜਾ ਜਿਹਾ ਉੱਦਾਂ ਹੀ ਗੁਰਦੁਆਰੇ ਤੱਕ ਘੁੰਮਣ, ਤੇ ਫਿਰ ਘਰ ਆਉਂਦੇ ਆ। ਹਰਸ਼ ਵੀ ਆਇਆ ਨਹੀਂ ਹੋਣਾ, ਹਰਸ਼ ਆਊਗਾ ਫਿਰ ਆਪਾਂ ਜਾਣਾ ਗੁਰਦੁਆਰਾ ਫਲਾਹੀ ਸਾਹਿਬ। ਤੇ ਚਲੋ ਹੁਣ ਥੋੜਾ ਜਿਹਾ ਬਾਹਰ ਜਾਂਦੇ ਹਾਂ। ਲਓ ਵੀ ਗਾਇਸ, ਬਾਹਰ ਤੇ ਪੂਰਾ ਮਾਹੌਲ ਹੀ ਸੁਨਸਨਾ ਪਿਆ ਵਾ ਤੇ ਚੱਲਦੇ ਆ ਜੀ ਘਰੇ, ਬਾਹਰ ਆਉਣ ਦਾ ਕੋਈ ਫਾਇਦਾ ਨਹੀਂ ਆ। ਤੇ ਚੱਲਦੇ ਆ ਜੀ ਘਰੇ, ਫਿਰ ਕਰਦੇ ਆ ਹੋਰ ਵੀਡੀਓ ਐਡਿਟ ਤੇ ਬਾਅਦ ਚ ਹਰਸ਼ ਨਾਲ ਜਾਂਦੇ ਆ। ਗਾਇਸ, ਹੁਣ ਸ਼ਾਮ ਹੋ ਚੁੱਕੀ ਆ ਤੇ ਚਲੋ ਜੀ ਚੱਲਦੇ ਆ ਜੀ ਹੁਣ ਹਰਸ਼ ਨਾਲ ਉੱਥੇ ਗੁਰਦੁਆਰਾ ਫਲਾਹੀ ਸਾਹਿਬ। ਹਰਸ਼ ਆ ਚੁੱਕਿਆ ਆ ਆਪਣੇ ਉੱਥੋਂ ਸਕੂਲ ਤੋਂ ਪੇਪਰ ਪਾ ਕੇ, ਤੇ ਚਲੋ ਜੀ ਚੱਲਦੇ ਆ ਜੀ ਹੁਣ। ਲਓ ਵੀ ਦੋਸਤੋ, ਹਰਸ਼ ਨਾਲ ਮਿਲ ਚੁੱਕੇ ਆ ਤੇ ਹਰਸ਼ ਤੇ ਬਾਹਰ ਖਲੋਤਾ ਸੀ ਬੜੇ ਚਿਰ ਦਾ ਆਣ ਕੇ, ਤੇ ਹੁਣ ਮੁੱਛਾਂ ਨੂੰ ਵੱਟ ਦੇਣ ਡਿਆ, ਪਰ ਮੁੱਛਾਂ ਹੈ ਨਹੀਂ ਆ।
ਮੁੱਛਾਂ ਨਹੀਂ ਭਰਾ, ਮੇਰੇ ਤਾਂ ਖੁਰਕਣ ਡਿਆ ਵਾ।
ਹਾਂ, ਹੋਰ ਹਰਸ਼, ਚੱਲੀਏ ਫਿਰ?
ਜਾਣਾ ਹੀ ਪੈਣਾ ਫਿਰ ਤੂੰ ਜਾਣਾ ਵਾ।
ਚਲੋ ਫਿਰ ਚੱਲਦੇ ਆ ਜੀ ਮੋਟਰਸਾਈਕਲ ਤੇ ਬਹਿ ਕੇ।
ਚਲੋ ਭਾਜੀ।
ਆ ਆਪਣਾ ਕਾਦੀਆਂ ਰੋਡ ਬਟਾਲਾ।
ਹਾਂਜੀ।
ਲਓ ਵੀ ਮਿੱਤਰੋ, ਆਪਣੇ ਇੱਥੇ ਬਲਰਾਜ ਭਾਜੀ ਵੀ ਆ ਚੁੱਕੇ ਆ। ਇਹ ਆਪਣੇ ਬਹੁਤ ਬੈਸਟ ਫਰੈਂਡ ਆ ਤੇ ਇਹ ਹੁਣ ਗਰਾਊਂਡ ਚੱਲੇ ਆ। ਇਹ ਜਿਮ ਵਗੈਰਾ ਬਹੁਤ ਲਾਉਂਦੇ ਆ। ਡੋਲੇ ਸ਼ੋਲੇ ਵੇਖ ਸਕਦੇ ਤੁਸੀਂ ਇਹਨਾਂ ਦੇ ਕਿੰਨੇ ਬਣੇ ਆ। ਤੇ ਇਹ ਕਬੱਡੀ ਕਬੱਡੀ ਵਾਧੂ ਖੇਡਦੇ ਆ। ਬਾਕੀ ਉਹ ਟੈਟੂ ਵੇਖੋ ਇਹਨਾਂ ਨੇ ਬਾਹਾਂ ਤੇ ਕਿੱਡੇ ਵਧੀਆ ਬਣਾਏ ਆ।
ਹਾਂ ਟੈਟੂ।
ਹੈਂ, ਤੀਰ ਵਰਗਾ ਪੂਰਾ ਟੈਟੂ ਬਣਾਇਆ ਇਹਨਾਂ ਨੇ।
ਹਾਂ ਟੈਟੂ।
ਤੇ ਬਸ ਬਸ, ਤੇ ਆ ਆਪਣੇ ਮੋਟਰਸਾਈਕਲ ਤੇ ਆਏ ਆ ਤੇ ਚੱਲੇ
ਜਿਹੜਾ ਜ਼ਿਆਦਾ ਬੋਲੇ ਉਹਦੀ ਹਿੱਕ ਚ ਮਾਰ ਦਿੰਦੇ ਆ।
ਹੋਰ ਭਾਜੀ ਠੀਕ ਠਾਕ ਜੀ?
ਬਸ। ਬਹੁਤ ਵਧੀਆ ਵਧੀਆ ਜੀ।
ਵਧੀਆ ਵਧੀਆ ਭਾਈ, ਤੁਸੀਂ ਸੁਣਾਓ?
ਚੱਲੀ ਜਾਂਦਾ ਕੰਮ ਕਾਰ ਬਲੌਗਾਂ ਦਾ?
ਹਾਂਜੀ ਹਾਂਜੀ, ਬਹੁਤ ਵਧੀਆ।
ਹਾਂਜੀ ਹਾਂਜੀ।
ਆਇਆ ਕਰੋ ਕਿਤੇ ਗਰਾਊਂਡ 'ਚ ਗੇੜਾ ਗੂੜਾ ਮਾਰਨ।
ਆ ਜਾਂਦੇ ਆ।
ਕੋਈ ਨਹੀਂ, ਆਵਾਂਗੇ, ਬਸ ਇਹੋ ਜਿਹੀ ਬੱਸ ਲੈਣੀ ਆ ਇੱਕ, ਫਿਰ ਆ ਜਾਂਗੇ।
ਹਾਂਜੀ ਗਾਇਸ, ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਫਲਾਹੀ ਸਾਹਿਬ ਦੇ ਸਾਹਮਣੇ ਗੇਟ ਤੇ ਹਜੇ ਪਹੁੰਚੇ ਆ, gurdwara sahib ਦੇ ਅੰਦਰ ਨਹੀਂ ਗਏ। ਤੁਸੀਂ ਵੇਖ ਸਕਦੇ ਜੇ ਬਾਹਰੋਂ ਬਹੁਤ ਸਜਾਇਆ ਗਿਆ ਇਹ ਵੀ ਗੇਟ ਵੀ। ਤੇ ਆ ਇੱਕ ਰੋਡ ਆਓ ਸਾਹਮਣੇ ਰੋਡ ਜਿਹੜਾ ਉਹ ਬਟਾਲੇ ਨੂੰ ਜਾਂਦਾ ਵਾ, ਇੱਧਰਲਾ ਕਾਦੀਆਂ ਨੂੰ ਜਾਂਦਾ ਵਾ। ਤੇ ਇਹ ਮਸਾਂ 1.5 ਕਿਲੋਮੀਟਰ ਆ ਆਪਣੇ ਪਿੰਡ ਤੋਂ। ਤੇ ਚਲੋ ਹੁਣ ਆਪਾਂ ਅੰਦਰ ਜਾਂਦੇ ਆ।
ਬੱਸ ਬੜੀ ਤੇਜ਼।
ਆਹ ਦੋਸਤੋ, ਸਾਹਮਣੇ ਤੁਸੀਂ ਜਿੱਥੇ ਵੇਖਣ ਡੇ ਜੇ, ਇੱਥੇ ਆਓ, ਸਾਹਮਣੇ ਇਤਿਹਾਸ ਲਿਖਿਆ ਆ। ਜਦੋਂ ਵੀ ਆਓ ਇੱਥੋਂ ਇਤਿਹਾਸ ਜ਼ਰੂਰ ਪੜ੍ਹ ਕੇ ਜਾਓ ਤੇ ਤੁਹਾਨੂੰ ਪਤਾ ਲੱਗ ਜਾਏਗਾ। ਵੈਸੇ ਆਪਾਂ ਇਸ ਵਲੋਗ 'ਚ ਤੁਹਾਨੂੰ ਦੱਸ ਦਿੰਨੇ ਆ, ਉਹਦਾ ਜਦੋਂ ਵੀ ਆਓ ਇੱਥੋਂ ਜ਼ਰੂਰ ਪੜ੍ਹ ਲਿਓ। ਤੇ ਦੋਸਤੋ, ਤੁਸੀਂ ਵੇਖ ਸਕਦੇ ਹੁਣ ਆਪਾਂ gurdwara sahib ਪਹੁੰਚ ਚੁੱਕੇ ਆ। ਹੁਣ ਆਪਾਂ ਅੰਦਰ ਚੱਲੇ ਆ। ਚਲੋ ਹੁਣ ਅੰਦਰ ਚੱਲਦੇ ਆ। ਜੋੜੇ ਆਪਾਂ ਲਾਤੇ ਆ ਤੇ ਇਹ ਅੰਦਰ ਬਾਅਦ ਚ ਜਾਂਦੇ, ਪਹਿਲਾਂ ਇੱਧਰੋਂ ਸਰੋਵਰ ਵੱਲੋਂ ਹੋ ਆਈਏ। ਆਪਣੇ ਇੱਧਰ ਵੀ ਪਾਠ ਚੱਲਦਾ ਵਾ। ਸੋ ਹਾਂਜੀ, ਹੁਣ ਆਪਾਂ gurdwara sahib ਦੇ ਅੰਦਰ ਪਹੁੰਚ ਚੁੱਕੇ ਹਾਂ। ਮਤਲਬ ਵੀ ਅੰਦਰ ਦਰਬਾਰ 'ਚ ਨਹੀਂ ਅਜੇ ਪਹੁੰਚੇ, ਸਰੋਵਰ ਵਾਲੀ ਸਾਈਡ ਆ ਚੁੱਕੇ। ਮੇਰੇ ਪਿੱਛੇ ਤੁਸੀਂ ਵੇਖ ਸਕਦੇ ਸਰੋਵਰ ਆ, ਬਟ ਤੁਸੀਂ ਵੇਖ ਸਕਦੇ ਵੀ ਜਲ ਆ ਉਹ ਹਜੇ ਘੱਟ ਕੀਤਾ ਵਾ, ਕਿਉਂਕਿ ਸਰੋਵਰ ਸਾਫ਼ ਕਰ ਰਹੇ ਆ। ਹਜੇ ਸੇਵਾਦਾਰ ਅੰਦਰ ਸ਼ਾਇਦ ਗਏ ਆ। ਤੇ ਇੱਧਰ ਬਾਕੀ ਤੁਸੀਂ ਵੇਖ ਸਕਦੇ ਜੇ ਮਛਲੀਆਂ ਜੋ ਆ ਉਹ ਉਧਰ ਕਰਤੀਆਂ, ਉਸ ਸਾਈਡ ਕਰਤੀਆਂ ਵਾ। ਇੱਥੋਂ ਪੂਰਾ ਖਾਲੀ ਕਰਤਾ, ਵੇਖ ਹੀ ਸਕਦੇ ਜੇ। ਤੇ ਚਲੋ ਚੱਲਦੇ ਆ। ਉਹ ਸਾਹਮਣੇ ਉਹ ਜਿਹੜੀ ਫਲਾਈ ਤੁਸੀਂ ਵੇਖ ਰਹੇ ਜੇ, ਉਸ ਫਲਾਈ ਦਾ ਸਾਰਾ ਇਤਿਹਾਸ ਆ ਇੱਥੇ। ਉੱਥੇ ਲਾਗੇ ਜਾ ਕੇ ਤੁਹਾਨੂੰ ਦੱਸਦੇ ਆ। ਪਹਿਲਾਂ ਇੱਧਰ ਨੂੰ ਪਰਿਕਰਮਾ ਕਰ ਲਈਏ, ਫਿਰ ਚੱਲਦੇ ਆ। ਆਪਣੇ ਅਰਸ਼ ਭਾਜੀ ਉਹ ਬੜੀ ਦੂਰ ਜਾ ਕੇ ਖਲੋਤੇ ਆ, ਇੱਧਰ ਨਹੀਂ ਆਉਣਾ ਚਾਹੁੰਦੇ, ਉੱਥੇ ਵਲੋਗ ਸ਼ੂਟ ਕੋਈ ਕਰਨਾ ਚਾਹੁੰਦੇ ਆਪਣਾ। ਅਰਸ਼ ਭਾਈ ਵੀ ਆਪਣਾ ਵਲੋਗ ਸ਼ੂਟ ਕਰਨ ਡੇ ਆ। ਤੇ ਦੋਸਤੋ, ਤੁਸੀਂ ਵੇਖ ਸਕਦੇ ਜੇ ਆ ਜੇ ਉਹੀ ਫਲਾਈ ਜਿਹੜੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਹੱਥਾਂ ਨਾਲ ਇੱਥੇ ਲਗਾਈ ਸੀ।
ਜਦੋਂ ਸ਼੍ਰੀ ਗੁਰੂ ਨਾਨਕ ਦੇਵ ਵਿਆਹ ਸੀਗਾ,
ਬਿਹਾਈਂਡ ਦਾ ਸੀਨ ਹਰਸ਼ਦੀਪ ਸਿੰਘ, ਇਹ ਇਹਨਾਂ ਦੇ ਚੈਨਲ ਦਾ ਨਾਮ ਆ ਹਰਸ਼ ਫੈਕਟ ਬੋਏ। ਇਹ ਉੱਤੇ ਆਪਣੇ ਵਲੋਗ ਪਾਉਂਦੇ ਆ ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ ਭਾਜੀ ਦਾ ਵੀ।
ਸੈਰ ਕਰਦੇ ਕਰਦੇ ਹੋਏ ਪਿੰਡ ਵਡਾਲਾ ਬੰਸੀਆਂ ਵੱਲ ਨੂੰ ਆਏ। ਸੋ ਉਹਨਾਂ ਨੇ
ਤੇ ਚਲੋ ਆਪਾਂ ਇੱਥੇ ਹੁਣ ਇਤਿਹਾਸ ਤੁਹਾਨੂੰ ਦੱਸਦੇ ਆਂ, ਇਤਿਹਾਸ ਕੀ ਆ।
ਸੋ ਅੱਜ ਵੀ ਫਲਾਈ।
ਸੋ ਗਾਇਸ, ਤੁਸੀਂ ਮੇਰੇ ਪਿੱਛੇ ਜਿਹੜੀ ਵੇਖਣ ਡੇ ਜੇ ਫਲਾਈ, ਇਹ ਗੁਰੂ ਨਾਨਕ ਦੇਵ ਜੀ ਨੇ ਆਪਣੇ ਹੱਥਾਂ ਨਾਲ ਲਗਾਈ ਸੀ। ਇਹ ਗੱਲ ਇਹ ਆ ਕਿ ਜਦੋਂ ਤੁਸੀਂ ਵੇਖਿਆ ਹੋਵੇਗਾ ਕਿ 20 ਰੁਪਏ ਦਾ ਜਿਹੜਾ ਗੁਰੂ ਨਾਨਕ ਦੇਵ ਜੀ ਨੇ ਲੰਗਰ ਲਗਾਇਆ ਸੀ, ਤੇ ਉਦੋਂ ਉਹ ਜਿਹੜੇ ਭੁੱਖੇ ਸਾਧੂਆਂ ਨੂੰ ਖਵਾਇਆ ਸੀ, ਉਹਨਾਂ ਚੋਂ ਇੱਕ ਸਾਧੂ ਇੱਥੇ ਸੀ। ਤੇ ਗੁਰੂ ਨਾਨਕ ਦੇਵ ਜੀ ਜਦੋਂ ਵਿਆਹ ਹੋਇਆ ਸੀ ਉਹਨਾਂ ਦਾ ਬਟਾਲੇ, ਬਾਅਦ 'ਚੋਂ ਜਦੋਂ ਇੱਥੇ ਆਏ ਆਪਣੇ ਵਡਾਲਾ ਗ੍ਰੰਥੀਆਂ ਜਦੋਂ ਆਏ ਸੀ, ਤੇ ਉਹ ਇੱਦਾਂ ਸੈਰ ਕਰਦੇ ਆ ਗਏ। ਉਦੋਂ ਇੱਥੇ ਜੰਗਲ ਸੀ ਤੇ ਬਾਅਦ 'ਚ ਫਿਰ ਜਦੋਂ ਇੱਥੇ ਪਹੁੰਚੇ ਤੇ ਉਹ ਸਾਧੂ ਇੱਥੇ ਸੀ ਤੇ ਗੁਰੂ ਨਾਨਕ ਦੇਵ ਜੀ ਨੂੰ ਕਹਿੰਦਾ ਕਿ ਕੋਈ ਆਪਣੀ ਨਿਸ਼ਾਨੀ ਇੱਥੇ ਦੇ ਜਾਓ। ਫਿਰ ਗੁਰੂ ਨਾਨਕ ਦੇਵ ਜੀ ਨੇ ਆਪਣੇ ਹੱਥਾਂ ਨਾਲ ਜਿਹੜੀ ਦਾਤਣ ਕਰ ਰਹੇ ਸੀ, ਉਹ ਇੱਥੇ ਬੀਜਤੀ ਸੀ। ਉਹ ਅੱਜ ਤੁਸੀਂ ਵੇਖ ਹੀ ਸਕਦੇ ਜੇ ਕਿੱਡੀ ਵੱਡੀ ਫਲਾਈ ਬਣ ਚੁੱਕੀ ਆ। ਤੇ ਇਹੀ ਇੱਥੇ ਦਾ ਮੇਨ ਇਤਿਹਾਸ ਆ। ਤੇ ਜੇ ਤੁਸੀਂ ਨਹੀਂ ਦਰਸ਼ਨ ਕੀਤੇ ਤਾਂ ਜ਼ਰੂਰ ਇੱਥੇ ਆਓ। ਇਹ ਵਡਾਲਾ ਗ੍ਰੰਥੀਆਂ ਪੈਂਦਾ ਜੇ, ਤੇ ਇੱਥੇ ਆਓ ਤੇ ਆ ਦਰਸ਼ਨ ਕਰੋ ਜੀ। ਤੇ ਦੋਸਤੋ, ਹੁਣ gurdwara sahib ਦੇ ਦਰਸ਼ਨ ਕਰਨ ਤੋਂ ਬਾਅਦ ਆਪਣਾ ਇੱਧਰ ਆ ਚੁੱਕੇ ਆ ਲੰਗਰ ਹਾਲ ਵਿੱਚ, ਤੇ ਉਹ ਸਾਹਮਣੇ ਨਵਾਂ ਲੰਗਰ ਹਾਲ ਵੀ ਬਣ ਰਿਹਾ ਹੈ। ਤੇ ਹੋਲੇ ਮਹੱਲੇ ਜਿਵੇਂ ਕਿ ਚਾਲੂ ਹੋ ਰਹੇ ਆ, ਤੇ ਇਸ ਲਈ ਕੰਮ ਹੌਲੀ ਹੌਲੀ ਚੱਲਣ ਡਿਆ ਵਾ, ਕਿਉਂਕਿ ਹੋਲੇ ਮਹੱਲਿਆਂ ਤੇ ਫਿਰ ਆਪਣਾ ਉੱਥੇ ਵੀ ਜਾਂਦੇ ਹੁੰਦੇ ਆ ਅਨੰਦਪੁਰ ਵੀ ਆਪਣੇ ਇੱਥੋਂ ਦੇ ਮੈਂਬਰ। ਚਲੋ ਹੁਣ ਲੰਗਰ ਹਾਲ 'ਚ ਜਾਂਦੇ ਆ ਤੇ ਅੰਦਰ ਜਾ ਕੇ ਛਕਦੇ ਆ ਲੰਗਰ। ਚਾਹ ਬਣੀ ਹੋਵੇਗੀ, ਲੰਗਰ ਵੀ ਹੋ ਗਿਆ, ਪਰ ਆਪਾਂ ਚਾਹ ਦਾ ਹੀ ਬਾਟਾ ਪੀ ਲਾਂਗੇ ਇੱਕ। ਲਓ ਵੀ ਦੋਸਤੋ, ਹੁਣ ਆਪਾਂ ਅੰਦਰੋਂ ਚਾਹ ਦਾ ਲੰਗਰ ਵੀ ਛਕ ਚੁੱਕੇ ਆ ਤੇ ਹੁਣ ਆਪਾਂ ਚੱਲਦੇ ਆ ਜੀ ਵਾਪਸ ਘਰ। ਤੇ ਹਰਸ਼ ਭਾਜੀ ਆ ਚੁੱਕੇ ਆ ਆਪਣਾ ਬਾਈਕ ਤੇ ਬਹਿਣ ਲਈ।
ਹਾਂਜੀ।
ਤੇ ਚਲੋ ਬਾਈਕ ਤੇ ਬਹਿੰਦੇ ਆ ਤੇ ਚੱਲਦੇ ਆ।
ਹਾਂਜੀ।
ਤੇ ਤੁਹਾਨੂੰ ਕਿੱਦਾਂ ਦਾ ਇਤਿਹਾਸ ਲੱਗਾ ਜਰੂਰ ਦੱਸਿਓ ਕਮੈਂਟ 'ਚ। ਵੀਡੀਓ ਨੂੰ ਲਾਈਕ ਕਰਕੇ, ਚੈਨਲ ਸਬਸਕ੍ਰਾਈਬ ਕਰਕੇ ਸ਼ੇਅਰ ਜਰੂਰ ਕਰਿਓ ਆਪਣੇ ਦੋਸਤਾਂ ਨਾਲ ਜਿਨ੍ਹਾਂ ਨੂੰ ਇਸ gurdwara sahib ਬਾਰੇ ਨਹੀਂ ਪਤਾ। ਤੇ ਮਿਲਦੇ ਆ ਜੀ ਘਰ ਜਾ ਕੇ। ਲਓ ਵੀ ਮਿੱਤਰੋ, ਹੁਣ ਘਰ ਆਪਾਂ ਪਹੁੰਚ ਚੁੱਕੇ ਆ ਤੇ ਘਰ ਆਣ ਕੇ ਹੁਣ ਥੋੜੀ ਰੈਸਟ ਕਰਦੇ ਆ। ਇਹ ਹਰਸ਼ ਭਾਈ ਨੇ ਆਪਣਾ ਕੈਮਰਾ ਫੜ ਚੁੱਕਿਆ ਵਾ। ਤੇ ਚਲੋ ਕੋਈ ਨਹੀਂ, ਹੁਣ ਪਾਣੀ ਪੂਣੀ ਪੀਂਦੇ, ਘਰ ਆ ਗਏ ਆ। ਇਤਿਹਾਸ ਤੁਹਾਨੂੰ ਦੱਸਤਾ ਵਾ, ਬਾਕੀ ਸ਼ੇਅਰ ਜ਼ਰੂਰ ਕਰਿਓ ਵਲੋਗ ਨੂੰ। ਚਲੋ ਕੋਠੇ ਚੱਲਦੇ ਆ।
ਮੈਨੂੰ ਵੀ ਸਬਸਕ੍ਰਾਈਬ ਕਰ ਦਿਓ। ਧੰਨਵਾਦ।
ਤੇ ਹੁਣ ਦੋਸਤੋ, ਆਪਾਂ gurdwara sahib ਤੋਂ ਹੋ ਕੇ ਘਰ ਆ ਚੁੱਕੇ ਹਾਂ। ਤੇ ਗਾਇਸ, ਅੱਜ ਦਾ ਵਲੋਗ ਤੁਹਾਨੂੰ ਕਿੱਦਾਂ ਦਾ ਲੱਗਾ? I hope ਚੰਗਾ ਲੱਗਾ ਹੋਊਗਾ। ਤੇ ਇਦਾਂ ਹੀ ਆਪਾਂ ਹੁਣ ਵਲੋਗ 'ਚ ਜਿੱਦਾਂ ਵੀ ਅੱਜ ਆਪਾਂ ਫਲਾਹੀ ਸਾਹਿਬ ਗਏ ਹਾਂ, ਫਿਰ ਆਪਾਂ ਹੁਣ ਹੋਰ ਗੁਰਦੁਆਰਿਆਂ 'ਚ ਜਾਵਾਂਗੇ, ਹੋਰ ਪਪੂਲਰ ਜਗ੍ਹਾ 'ਤੇ ਜਾਵਾਂਗੇ। ਤੇ ਜੇ ਤੇ ਵਲੋਗ ਵਧੀਆ ਲੱਗਾ, ਵੀਡੀਓ ਲਾਈਕ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤੇ ਇਸ ਵਲੋਗ ਨੂੰ ਸ਼ੇਅਰ ਜ਼ਰੂਰ ਕਰਿਓ ਜਿਨ੍ਹਾਂ ਨੂੰ ਇਸ gurdwara sahib ਬਾਰੇ ਨਹੀਂ ਪਤਾ ਤੇ ਹੋਰ ਆਡੀਅੰਸ ਜੁੜਨ, ਇਸ ਲਈ ਵਲੋਗ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਮਿਲਦੇ ਹਾਂ ਨੈਕਸਟ ਵਲੋਗ 'ਚ, ਉਦੋਂ ਲਈ ਟਾਟਾ, ਬਾਏ ਬਾਏ।
ਹਾਂਜੀ ਮਿੱਤਰੋ, ਤੁਸੀਂ ਹੁਣ ਵੇਖ ਸਕਦੇ ਆਪਾਂ gurdwara sahib ਦੇ ਹਜੇ ਅੰਦਰ ਨਹੀਂ ਗਏ।
ਮਿੱਤਰੋ ਬੰਦ ਕਰ 2 ਮਿੰਟ, ਮਿੱਤਰੋ ਬੰਦ ਕਰੀ ਮਾੜਾ ਜਿਹਾ।
ਕਿਉਂ?
ਸੋ ਹਾਂਜੀ।